ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਸ਼ੇਰਗੜ੍ਹ ਚੀਮਿਆਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਦੁਤਾਲ ਤੇ ਧੂਰੀ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਦੁਤਾਲ ਦੀ ਟੀਮ, ਜਿਸ ਨੇ 16.5 ਅੰਕ ਹਾਸਲ ਕੀਤੇ ਤੇ 41,111 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਧੂਰੀ ਦੀ ਟੀਮ, ਜਿਸ ਨੇ 14 ਅੰਕ ਹਾਸਲ ਕੀਤੇ ਤੇ 31,111 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਨਾਟ ਝੋਟ ਛਪਾਰ ਤੇ ਬੈਸਟ ਸਟਾਪਰ ਬਣਿਆ ਸਨੀ ਆਦਮਵਾਲ, ਜਿਸ ਨੇ ਤਿੰਨ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਦੁਤਾਲ ਦੀ ਟੀਮ ਵਿੱਚ ਲੱਡੂ ਦੁਗਾਲ, ਨਾਟ ਝੋਟ ਛਪਾਰ, ਸਨੀ ਆਦਮਵਾਲ, ਪਿੰਦੂ, ਹਰਜੀਤ ਤੇ ਘੋੜਾ ਖੇਡੇ। ਤੇ ਦੂਜੇ ਪਾਸੇ ਧੂਰੀ ਦੀ ਟੀਮ ਵਿੱਚ ਜੱਗੀ ਢਿੱਲੋਂ ਬੇਨੜਾ, ਨਿੰਦੀ ਬੇਨੜਾ, ਪਰਮ ਧੂਰੀ ਤੇ ਕਾਲਾ ਧੂਰੀ ਖੇਡੇ। ਤੇ ਅਗਲਾ ਕਬੱਡੀ ਕੱਪ ਹੰਡਿਆਇਆਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਰੂੜੇਕੇ ਤੇ ਬਰਨਾਲਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਰੂੜੇਕੇ ਦੀ ਟੀਮ, ਜਿਸ ਨੂੰ 31,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਬਰਨਾਲਾ ਦੀ ਟੀਮ, ਜਿਸ ਨੂੰ 21,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਬਿੱਲਾ ਤੇ ਬੂਟਾ, ਦੋਨੋਂ ਜੁਆਇੰਟ, ਤੇ ਬੈਸਟ ਸਟਾਪਰ ਬਣਿਆ ਪਾਲੂ ਰੂੜੇਕੇ। ਬੈਸਟ ਰੇਡਰ ਤੇ ਸਟਾਪਰ ਨੂੰ 11-11 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਬਰਨਾਲਾ ਦੀ ਟੀਮ ਵਿੱਚ ਬੁੱਗਾ ਚੱਠਾ, ਗੇਜਾ ਦੇਸੂ ਜੋਧਾ, ਲਾਡੀ, ਕਾਲਾ, ਸਲੀਮ ਤੇ ਗੱਗੀ ਖੇਡੇ। ਤੇ ਦੂਜੇ ਪਾਸੇ ਰੂੜੇਕੇ ਦੀ ਟੀਮ ਵਿੱਚ ਅਮਨ ਮੁੰਡਰ, ਬੂਟਾ ਭੈਣੀ ਭਾਗਾ, ਬਿੱਲਾ ਢੱਡੇ ਤੇ ਪਾਲੂ ਖੇਡੇ। ਤੇ ਅਗਲੇ ਕਬੱਡੀ ਕੱਪ ਸੁਰ ਸਿੰਘ ਵਾਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਚੋਹਲਾ ਸਾਹਿਬ ਤੇ ਫਰੰਦੀਪੁਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਚੋਹਲਾ ਸਾਹਿਬ ਦੀ ਟੀਮ, ਜਿਸ ਨੇ 37 ਅੰਕ ਹਾਸਲ ਕੀਤੇ ਤੇ 71,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਫਰੰਦੀਪੁਰ ਦੀ ਟੀਮ, ਜਿਸ ਨੇ 27 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਜੱਗਾ ਭੂਸੇ ਤੇ ਬੈਸਟ ਸਟਾਪਰ ਬਣਿਆ ਹਰਮਨ ਜਲਾਲਪੁਰ ਤੇ ਬਾਜੂ ਚੋਹਲਾ ਸਾਹਿਬ, ਦੋਨੋਂ ਜੁਆਇੰਟ ਸਟਾਪਰ ਨਿਕਲੇ।
ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਚੋਹਲਾ ਸਾਹਿਬ ਦੀ ਟੀਮ ਵਿੱਚ ਅਰਸ ਚੋਹਲਾ ਸਾਹਿਬ, ਬਾਜੂ ਭਲਵਾਨ, ਹਰਮਨ ਜਲਾਲਪੁਰ, ਸੋਢੀ ਰਤਨਗੜ੍ਹ ਤੇ ਸੱਜਣ ਖੇਡੇ। ਤੇ ਦੂਜੇ ਪਾਸੇ ਫਰੰਦੀਪੁਰ ਦੀ ਟੀਮ ਵਿੱਚ ਸੁੱਖਾ ਭੰਡਾਲ ਦੋਨਾ, ਗੋਗੋ ਰੁੜਕੀ, ਚਿਰਾਗਦੀਨ ਮਈਆਂ ਵਾਲਾ, ਗੋਪੀ ਫਰੰਦੀਪੁਰ, ਜੋਬਨ ਚੋਹਲਾ ਸਾਹਿਬ, ਮੰਨਾ ਲਾਲਪੁਰ ਤੇ ਜੱਗਾ ਭੂਸੇ ਖੇਡੇ। ਤੇ ਅਗਲੇ ਕਬੱਡੀ ਕੱਪ ਚੱਕ ਸ਼ਰੀਫ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਨਾਨਕਸਰ ਕਬੱਡੀ ਕਲੱਬ ਤੇ ਜੋਬਨ ਕਬੱਡੀ ਕਲੱਬ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਨਾਨਕਸਰ ਕਬੱਡੀ ਕਲੱਬ ਦੀ ਟੀਮ, ਜਿਸ ਨੇ 39 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਜੋਬਨ ਕਬੱਡੀ ਕਲੱਬ ਦੀ ਟੀਮ, ਜਿਸ ਨੇ 21 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਮੱਤਾ ਜਫਰਵਾਲ ਤੇ ਬੈਸਟ ਸਟਾਪਰ ਬਣਿਆ ਕਾਲੂ ਲੋਪੋਕੇ। ਬੈਸਟ ਰੇਡਰ ਤੇ ਸਟਾਪਰ ਨੂੰ 11-11 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਨਾਨਕਸਰ ਕਬੱਡੀ ਕਲੱਬ ਦੀ ਟੀਮ ਵਿੱਚ ਲੱਡਾ ਬਲਪੁਰ, ਮੱਤਾ ਜਫਰਵਾਲ, ਜਾਮਾ ਉਡਾਉਣ ਨੰਗਲ, ਕਾਲੂ ਤੇ ਮਲਕੀਤ ਖੇਡੇ। ਤੇ ਦੂਜੇ ਪਾਸੇ ਜੋਬਨ ਕਬੱਡੀ ਕਲੱਬ ਦੀ ਟੀਮ ਵਿੱਚ ਬੰਟੀ, ਗੁਲਜ਼ਾਰੀ ਜਫਰਵਾਲ, ਸੁੱਖਾ, ਗੱਗੂ, ਅਮਲੋਕ ਤੇ ਜੋਧਾ ਖੇਡੇ। ਤੇ ਅਗਲੇ ਕਬੱਡੀ ਕੱਪ ਮਲਕਿਆਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਹਰੀਗੜ੍ਹ ਕਿੰਗਰ ਤੇ ਨਗੌਰਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਹਰੀਗੜ੍ਹ ਕਿੰਗਰ ਦੀ ਟੀਮ, ਜਿਸ ਨੇ 15 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਨਗੌਰਾ ਦੀ ਟੀਮ, ਜਿਸ ਨੇ 13.5 ਅੰਕ ਹਾਸਲ ਕੀਤੇ ਤੇ 35,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਨਰਿੰਦਰ ਹਰਿਆਣਾ ਤੇ ਬੈਸਟ ਸਟਾਪਰ ਬਣਿਆ ਜੀਤ ਕੋਟਲੀ, ਜਿਸ ਨੇ 7 ਟੱਚ ਲੈ ਕੇ 5 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਨਾਗੋਰਾ ਦੀ ਟੀਮ ਵਿੱਚ ਨਰਿੰਦਰ ਹਰਿਆਣਾ, ਸਤੀਸ਼ ਹਰਿਆਣਾ, ਸੀਲੂ, ਟਿੰਕੂ ਮੂੰਡ ਤੇ ਮੂਰ ਖੇਡੇ। ਤੇ ਦੂਜੇ ਪਾਸੇ ਹਰੀਗੜ੍ਹ ਕਿੰਗਰ ਦੀ ਟੀਮ ਵਿੱਚ ਜੀਤ ਕੋਟਲੀ, ਰਵੀ ਜੋਗੀ ਮਟੋਲਡਾ, ਪ੍ਰਵੀਨ ਬਾਪਰ, ਕਾਲਾ ਹਰੀਗੜ੍ਹ ਤੇ ਛੋਟਾ ਕਾਲਾ ਖੇਡੇ। ਤੇ ਅਗਲੇ ਕਬੱਡੀ ਕੱਪ ਘੋਲੀਆ ਖੁਰਦ ਦੇ ਫਾਈਨਲ ਮੈਚ ਵਿੱਚ ਪੁੱਜੀ ਆ ਜੰਗ ਕਬੱਡੀ ਕਲੱਬ ਬਾਘਾ ਪੁਰਾਣਾ ਤੇ ਅੰਬੀ ਕਲੱਬ ਹਠੂਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਜੰਗ ਕਲੱਬ ਬਾਘਾ ਪੁਰਾਣਾ ਦੀ ਟੀਮ, ਜਿਸ ਨੇ 38 ਅੰਕ ਹਾਸਲ ਕੀਤੇ ਤੇ 71,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਅੰਬੀ ਕਲੱਬ ਹਠੂਰ ਦੀ ਟੀਮ, ਜਿਸ ਨੇ 27 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਕਾਲਾ ਕੋਟ ਫੱਤਾ ਤੇ ਬੈਸਟ ਸਟਾਪਰ ਬਣਿਆ ਕੁਲਵੀਰ ਜਟਾਣਾ।
ਤੇ ਬਾਘਾ ਪੁਰਾਣਾ ਦੀ ਟੀਮ ਵਿੱਚ ਸੋਨਾ ਘੱਲ ਕਲਾਂ, ਸੁਖਵੀਰ ਕੌਰੇਵਾਲਾ, ਬਿੱਟੂ, ਨੀਟਾ ਜਲਾਲਾਬਾਦ, ਹਰਮਨ ਘੋਲੀਆ, ਗੁਰਵਿੰਦਰ ਘੋਲੀਆ ਤੇ ਕਾਲਾ ਕੋਟ ਫੱਤਾ ਖੇਡੇ। ਤੇ ਦੂਜੇ ਪਾਸੇ ਮੋਗਾ ਦੀ ਟੀਮ ਵਿੱਚ ਹਿੰਦਾ ਫੱਗਰ ਝੰਡਾ, ਡੱਲੀ ਫੱਗਰ ਝੰਡਾ, ਕੰਮੀ ਤਾਸ਼ਪੁਰ, ਕੁਲਵੀਰ ਜਟਾਣਾ, ਬੋਹਰ ਕੌਰੀਵਾਰਾ ਤੇ ਗੁਰਵਿੰਦਰ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ ਤਾਂ ਤੁਸੀਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।